ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਭੋਲੇ ਦੀ ਰੇਡ ਪੈਣ ਜਾ ਰਹੀ ਹੈ ਮੈਦਾਨ ਦੇ ਵਿੱਚ ਜੀਂਦ ਵਾਲੇ ਦੀ।
ਉਧਰ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਪੂਨੀਆ। ਮਣੀ ਦਾ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ, ਮਣੀ ਦਾ ਇੱਕ ਜੱਫਾ ਇੱਕ ਹਜ਼ਾਰ ਦਾ।
ਪਰ ਇੱਧਰ ਕਹਿੰਦੇ jaggu ਨੇ ਜੀਂਦ ਵਾਲਾ ਭੋਲਾ ਡੱਕਤਾ। ਆਹ ਕਹਿੰਦੇ jaggu ਨੇ ਜੀਂਦ ਵਾਲਾ ਭੋਲਾ ਜਾਣਗੇ ਅਮਰੀਕਾ ਦੇ, ਕਹਿੰਦੇ ਦਸ ਡਾਲਰ ਦਿੱਤੇ ਜਾਣਗੇ। ਕੰਨੂ ਬਾਈ ਕੈਨੇਡਾ ਨੇ ਐਲਾਨ ਕਰ ਦਿੱਤਾ, ਜੇ jaggu ਜੱਫਾ ਲਾਵੇਗਾ ਤੇ ਅਮਰੀਕਾ ਦੇ ਅਮਰੀਕਾ ਦੇ ਦਸ ਡਾਲਰ ਦਿੱਤੇ ਜਾਣਗੇ। ਇੱਕ ਪਾਸੇ ਰਿੰਕੂ ਔਰ ਦੂਸਰੇ ਪਾਸੇ ਹਾਕਮ ਵਾਲੀਆ, ਲੱਗਿਆ ਹੋਇਆ ਜੋਰ। Kabaddi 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 kabaddi, ਬੱਲੇ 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 ਬੱਲੇ। ਓਏ ਵੱਡੇ ਬਾਈ ਵੇਖ ਪੈਂਦੇ ਭੰਗੜੇ। ਉਧਰ ਕਹਿੰਦੇ ਸਚਿਨ ਪੁਨੀਆ ਬਾਈ ਨੇ ਐਲਾਨ ਕਰ ਦਿੱਤਾ, jaggu ਦਾ ਇੱਕ ਜੱਫਾ ਪੈਂਤੀ ਸੌ ਦਾ ਭਿੰਦਾ ਬਾਈ ਗੁਰਪ੍ਰੀਤ ਬਾਈ ਤੇ ਮਿੱਠੂ ਬਾਈ। ਪਰ ਧਨੌਰੀ ਵਾਲਾ ਆ ਵੀ ਜੱਟ ਕਹਿੰਦੇ ਸਿਰੇ ਸਿਰੇ ਦੇ ਡੱਕਦਾ, ਆ ਵੀ ਸਿਰੇ ਸਿਰੇ ਦੇ।
ਇਹ ਸਿਰੇ ਸਿਰੇ ਦੇ ਡੱਕਦਾ ਅਨੀਸ਼ ਤੇ ਸਿਵਾ ਸੰਧੂ ਇੱਕ ਹਜ਼ਾਰ।
Kabaddi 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 kabaddi. ਓ ਧਰਤੀ ਪੰਜੋਖਰਾ ਸਾਹਿਬ ਦੀ, ਓ ਧਰਤੀ ਪੰਜੋਖਰਾ ਸਾਹਿਬ ਦੀ।
ਅਨੀਸ਼ ਸ਼ਿਵਾ ਸੰਧੂ ਅਨੀਸ਼ ਭੱਜ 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 ਭੱਜ।
ਟਿਕ ਟਿਕ ਟਿਕ, Kabaddi Kabaddi Kabaddi.
ਇੱਕ ਗੱਲ ਬਿੱਲੇ ਬਿੱਲੇ ਸਿਰ
ਓਏ ਜੇ ਸਵਾਰ ਆਏ ਇੱਕ ਵਾਰੀ ਲਲਕਾਰਾ।
ਉਧਰ ਜ਼ੋਰ ਨਹੀਂ ਚੱਲਿਆ, ਉਹਨਾਂ ਨੇ ਢੇਰੀ ਚੱਕ ਕੇ ਕੋਲੇ ਕਰ ਦੇਣੀ ਸੀ ਵੀ ਹੱਥ ਲਾ ਲਾ। ਉਧਰ ਜੱਫਾ ਲੱਗ ਗਿਆ ਅੰਗਰੇਜ਼ੀ। ਹੁਣ ਆਪਾਂ ਜਿਹੜਾ ਅਨੀਸ਼ ਵਾਲਾ ਤੇ ਸ਼ਿਵੇ ਵਾਲਾ ਆਪਾਂ ਜਾਫੀ ਨੂੰ ਦੇਵਾਂਗੇ। ਅਨੀ ਰਾਜੇ ਪੈਸੇ ਲੈ ਜੀ ਮਨੀ ਦੇ ਵੀਰੇ।
ਹਜ਼ਾਰ ਦਿੱਤਾ ਜਾਵੇਗਾ ਜੇ Dhakad ਜੱਫਾ ਲਾਵੇਗਾ, ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਹਜ਼ਾਰ, ਇੱਕ ਹਜ਼ਾਰ ਦਿੱਤਾ ਜਾਵੇਗਾ। Kabaddi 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 Kabaddi, ਬੱਲੇ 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 ਬੱਲੇ। ਓਏ ਆਇਆ ਸਵਾਦ ਕੇ ਨਹੀਂ?
ਆਓ ਕਿਵੇਂ ਦੁੱਖ ਟੁੱਟ ਗਏ ਮੇਲਾ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ, ਮੇਲਾ ਕਹਿੰਦੇ ਐਨ ਸਿਰੇ ਦਾ, ਸਿਰੇ ਦੀ ਬਾਜੀ ਹੈ। ਪੰਜੋਖਰਾ ਸਾਹਿਬ ਦੀ ਧਰਤੀ, ਅੰਬਾਲੇ ਦਾ ਕਹਿੰਦੇ ਇਲਾਕਾ, ਵੱਡੀ ਧਰਤੀ ਹੈ ਕਹਿੰਦੇ ਅੱਠਵੇਂ ਪਾਤਸ਼ਾਹ ਦੀ ਕਿਰਪਾ।
ਵੀਰੇ ਜੀ ਜਿਹੜਾ ਹੋਲਡ ਸੀਗਾ ਪੁਆਇੰਟ ਉਹ ਜਾਫੀਆਂ ਦਾ ਵੀ ਇਹ ਧਿਆਨ ਦਿਓ।
ਅੰਗਰੇਜ਼ ਕਹਿੰਦਾ ਇੱਕ ਹਜ਼ਾਰ ਗੱਬਰ ਦੀ ਕੇ ਰੇਡ ਤੇ ਅੰਗਰੇਜ਼ ਬਾਈ ਵੱਲੋਂ ਇੱਕ ਹਜ਼ਾਰ।
ਅੰਗਰੇਜ਼ ਦੀ ਗੱਬਰ ਦੀ ਰੇਡ ਤੇ ਅੰਗਰੇਜ਼ ਬਾਈ ਵੱਲੋਂ ਇੱਕ ਹਜ਼ਾਰ, ਇੱਕ ਹਜ਼ਾਰ। ਉਹ Dhakad ਤੇ ਗੱਬਰ, ਗੱਬਰ ਦੇ Dhakad, Dhakad ਤੇ ਗੱਬਰ, ਗੱਬਰ ਦੇ Dhakad.
ਆਓ
ਉਹ ਅਮਰੀਕ ਬਾਈ ਹੁਣ ਕਹਿ ਜੱਟ ਤੇ ਜ਼ਮੀਨ ਚੱਲੀ ਜਾਂਦੀ ਐ।
ਆਓ ਉਧਰ ਕਹਿੰਦੇ ਤੇਜਵੀਰ ਇਟਲੀ ਇਕਤਾਲੀ ਹਜ਼ਾਰ ਤੇਰੇ ਬਾਈ ਦਾ, jaggu ਦਾ ਜੱਫਾ ਕਹਿੰਦੇ ਚਾਰ ਹਜ਼ਾਰ ਦਾ ਹੋਵੇਗਾ। ਆਓ ਸਾਹਮਣੇ ਗੁਰਪ੍ਰੀਤ ਤੇ ਸਜਣ, ਇਹ Kabaddi Kabaddi Kabaddi.
ਆਓ ਕਹਿੰਦੇ jaggu ਫੇਰ ਜੱਫਾ ਲਾ ਗਿਆ।
ਓ jaggu ਲਾ ਗਿਆ ਚਾਰ ਹਜ਼ਾਰ ਦਾ, jaggu ਲਾ ਗਿਆ ਚਾਰ ਹਜ਼ਾਰ ਦਾ। ਰਾਜੇ ਪੈਸੇ ਲੈ ਜਾ jaggu ਦੇ। jaggu ਲਾ ਗਿਆ ਚਾਰ ਹਜ਼ਾਰ। ਆਓ ਸੁੱਖੀ ਦੀਆਂ ਦੋ ਰੇਡਾਂ ਤੇ ਬਾਈ ਅੰਗਰੇਜ਼ ਕਹਿੰਦਾ ਵੀ ਇੱਕ ਹਜ਼ਾਰ ਦੇਵਾਂਗੇ, ਇੱਕ ਹਜ਼ਾਰ ਸੁੱਖੀ ਦੀਆਂ ਦੋ ਤੇ ਏ ਏ ਏ ਏ ਏ ਏ ਗੁਰਪ੍ਰੀਤ
ਇਹ Kabaddi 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 ਬੱਲੇ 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 ਬੱਲੇ।
Kabaddi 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 ਏ ਆ ਆ ਆ ਸਵਾਦ ਬਾਈ ਗੁਰਪ੍ਰੀਤ ਦਿਓ ਇੱਕ ਹਜ਼ਾਰ।
ਓਏ ਆਇਆ ਸਵਾਦ ਗਏ ਨਹੀਂ। ਜੋ ਬੋਲੇ ਸੋ ਨਿਹਾਲ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।